ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਅਸੀਂ ਉਸ ਸਮੇਂ ਦੀ ਗੱਲ ਕਰਨੀ ਹੈ ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਰਹਿੰਦੇ ਸਨ। ਉਸ ਸਮੇਂ ਉਹਨਾਂ ਦੀ ਉਮਰ ਲਗਭਗ ਕਰੀਬ ਅਠਾਰਾਂ ਤੋਂ ਉੱਨੀ ਸਾਲ ਸੀ। ਅਠਾਰਾਂ ਤੋਂ ਉੱਨੀ ਸਾਲ ਉਸ ਵੇਲੇ ਨੌਜਵਾਨ ਦੇ ਰੂਪ ਵਿੱਚ ਸਨ ਗੁਰੂ ਮਹਾਰਾਜ ਜੀ, ਪਰ ਅੰਦਰੋਂ ਉਸ ਵੇਲੇ ਵੀ ਪੂਰੇ ਤੌਰ ਤੇ ਰੱਬ ਨਾਲ ਜੁੜੇ ਹੋਏ ਸਨ। ਹਰ ਵੇਲੇ ਰੱਬ ਨਾਲ ਜੁੜੇ ਰਹਿਣਾ, ਪਰਮਾਤਮਾ ਦਾ ਨਾਮ ਜਪਦੇ ਰਹਿਣਾ। ਅੰਦਰੋਂ ਤਾਂ ਉਸ ਵੇਲੇ ਵੀ ਜੋਤ ਇੱਕ ਸੀ ਮਹਾਰਾਜ ਦੀ। ਤੇ ਗੁਰੂ ਜੀ ਉਸ ਸਮੇਂ ਉੱਥੇ ਮੋਦੀ ਖਾਨੇ ਵਿੱਚ ਨੌਕਰੀ ਕਰਦੇ ਸਨ। ਉਹ ਸ਼ਾਮ ਤੋਂ ਲੈ ਕੇ ਸਵੇਰ ਤੱਕ ਕੰਮ ਕਰਦੇ, ਅਨਾਜ ਤੋਲਦੇ, ਸੌਦਾ ਤੋਲਦੇ, ਤੇ ਪਰ ਉਹਨਾਂ ਦੀ ਸੁਰਤ ਹਰ ਵੇਲੇ ਰੱਬ ਨਾਲ ਜੁੜੀ ਰਹਿੰਦੀ, ਰੱਬ ਦਾ ਨਾਮ ਜਪਦੇ ਰਹਿੰਦੇ ਹਰ ਵੇਲੇ। ਪਰ ਉਹਨਾਂ ਨੇ ਕਦੇ ਵੀ ਤੋਲ ਵਿੱਚ ਘਾਟ ਵਾਧ ਨਹੀਂ ਕੀਤੀ, ਪੂਰਾ ਤੋਲਿਆ। ਉਹਨਾਂ ਨੇ ਕਦੇ ਧੋਖਾ ਨਹੀਂ ਕੀਤਾ, ਕਦੇ ਝੂਠ ਨਹੀਂ ਬੋਲਿਆ। ਇਸ ਕਰਕੇ ਲੋਕ ਕਹਿਣ ਲੱਗੇ ਕਿ ਨਾਨਕ ਦਾ ਤੋਲਿਆ ਕਦੇ ਘੱਟ ਨਹੀਂ ਹੋਵੇਗਾ, ਜੋ ਉਹਨਾਂ ਨੇ ਤੋਲਤਾ ਉਹ ਪੂਰਾ ਹੋਵੇਗਾ, ਕਦੇ ਘੱਟ ਨਹੀਂ ਹੋਏਗਾ। ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਸਾਧ ਸੰਗਤ ਜੀ, ਅੱਜ ਉਹ ਸਮਾਂ ਆਇਆ ਜਦੋਂ ਗੁਰੂ ਨਾਨਕ ਜੀ ਦਾ ਵਿਆਹ ਦੀਆਂ ਗੱਲਾਂ ਤੁਰ ਪਈਆਂ ਕਿ ਨਾਨਕ ਦਾ ਵਿਆਹ ਕੀਤਾ ਜਾਵੇ। ਹੁਣ ਗੁਰੂ ਜੀ ਉਹਨਾਂ ਦੀ ਵਿਆਹ ਦੀ ਉਮਰ ਹੋ ਚੁੱਕੀ ਹੈ। ਉਸ ਵੇਲੇ ਗੁਰੂ ਜੀ ਦਾ ਵਿਆਹ ਨਿਸ਼ਚਿਤ ਹੋਇਆ, ਤਰੀਕ ਪੱਕੀ ਹੋਈ ਤੇ ਸੰਗਤ ਜੀ, ਗੁਰੂ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਤੈਅ ਹੋ ਗਿਆ। ਮਾਤਾ ਜੀ ਦਾ ਪਿੰਡ ਪਾਖੋਂ ਕੇ ਰੰਧਾਵਾ, ਜੋ ਬਟਾਲਾ ਵਿੱਚ ਸਥਿਤ ਹੈ, ਉੱਥੋਂ ਦਾ ਜੋ ਬਟਾਲਾ ਨਗਰ ਹੈ।
ਇਹ ਵਿਆਹ ਵੀ ਵਾਹਿਗੁਰੂ ਦੇ ਹੁਕਮ ਅਨੁਸਾਰ ਹੋਇਆ, ਕਿਉਂਕਿ ਗੁਰੂ ਜੀ ਨੇ ਘਰ ਗ੍ਰਸਤ ਵਿੱਚ ਰਹਿ ਕੇ ਹੀ ਦੁਨੀਆ ਨੂੰ ਧਰਮ ਦਾ ਮਾਰਗ ਦਿਖਾਇਆ ਵੀ ਕੰਮਾਂ ਕਾਰਾਂ ਕਰਦਿਆਂ ਹੋਇਆਂ ਗ੍ਰਸਤ ਵਿੱਚ ਵੀ ਆਪਾਂ ਰੱਬ ਨੂੰ ਚੇਤੇ ਕਰਨਾ ਹੈ, ਰੱਬ ਨੂੰ ਕਿਵੇਂ ਧਿਆਉਣਾ ਹੈ। ਗੁਰੂ ਜੀ ਕਹਿੰਦੇ, ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਅੱਜ ਗੁਰੂ ਜੀ ਨੇ ਹੁਕਮ ਵਿੱਚ ਰਹਿ ਕੇ ਹੀ ਸਾਰੇ ਕਾਰਜ ਕੀਤੇ ਹੈ ਜੋ ਘਰ ਦੇ ਕਾਰਜ ਹਨ। ਸਾਧ ਸੰਗਤ ਜੀ, ਜਦੋਂ ਸੁਲਤਾਨਪੁਰ ਲੋਧੀ ਤੋਂ ਬਰਾਤ ਤਿਆਰ ਹੋਈ, ਉਸ ਵਿੱਚ ਕੋਈ ਹੰਕਾਰ ਨਹੀਂ ਸੀ, ਕੋਈ ਇਹੋ ਜਿਹਾ ਰੂਪ ਨਹੀਂ ਸੀ ਬਰਾਤ ਦਾ ਜਿਸ ਕਰਕੇ ਮਰਿਆਦਾ ਵਿੱਚ ਭੰਗ ਹੋਵੇ। ਸੰਗਤ ਜੀ, ਬਰਾਤ ਤੁਰੀ, ਉਸ ਵੇਲੇ ਕੋਈ ਢੋਂਗ ਨਹੀਂ ਹੈ, ਕੋਈ ਦਿਖਾਵਾ ਨਹੀਂ ਹੈ। ਬਰਾਤ ਵਿੱਚ ਸਾਦਗੀ ਸੀ, ਸਾਰੇ ਲੋਕ ਸਾਧੂ ਸਨ ਅਤੇ ਵਾਹਿਗੁਰੂ ਦਾ ਨਾਮ ਜਪਣ ਵਾਲੇ ਸਾਰੇ ਬਰਾਤੀ ਸਨ। ਨਾ ਕੋਈ ਨਾਚ ਗਾਣਾ, ਨਾ ਕੋਈ ਸ਼ੋਰ ਸ਼ਰਾਬਾ, ਸਾਰਾ ਮਾਹੌਲ ਸ਼ਾਂਤ ਹੈ, ਕੋਈ ਸ਼ਰਾਰਤ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਸਭ ਨਾਮ ਜਪ ਰਹੇ ਹਨ। ਸਾਧ ਸੰਗਤ ਜੀ, ਜਦੋਂ ਬਰਾਤ ਬਟਾਲਾ ਪਹੁੰਚੀ ਤਾਂ ਉੱਥੋਂ ਦੇ ਕੁਝ ਲੋਕ ਜੋ ਸ਼ਰਾਰਤੀ ਹੁੰਦੇ ਹੈ ਬਰਾਤ ਵਿੱਚ, ਪਿੰਡ ਦੇ ਲੋਕ ਕਈ ਸ਼ਰਾਰਤ ਸਨ, ਕੋਈ ਸ਼ਰਾਰਤੀ ਲੋਕ ਸ਼ਰਾਰਤ ਕਰ ਜਾਂਦੇ ਹੈ। ਕੁਝ ਲੋਕ ਗੁਰੂ ਜੀ ਦੀ ਨਿਮਰਤਾ ਨੂੰ ਸਮਝ ਨਾ ਸਕੇ। ਉਹਨਾਂ ਦੇ ਮਨ ਵਿੱਚ ਮਜ਼ਾਕ ਸ਼ਰਾਰਤ ਸੁੱਝ ਗਈ ਕਿ ਅਸੀਂ ਮਜ਼ਾਕ ਕਰੀਏ ਗੁਰੂ ਨਾਨਕ ਜੀ ਨਾਲ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਇੱਕ ਕੱਚੀ ਟੁੱਟੀ ਹੋਈ ਕੰਧ ਦੇ ਕੋਲ ਮੰਜੇ ਤੇ ਬਿਠਾ ਦਿੱਤਾ। ਉਹ ਸੋਚਦੇ ਸਨ ਕਿ ਨਾਨਕ ਤਾਂ ਸਿੱਧਾ ਜਿਹਾ ਬੰਦਾ ਹੈ, ਇਸ ਨੂੰ ਕੀ ਪਤਾ ਹੈ ਦੁਨੀਆਦਾਰੀ ਦਾ ਕਿ ਲੋਕ ਕਿਵੇਂ ਕਰਦੇ ਹੈ, ਮਜ਼ਾਕ ਕੀ ਹੁੰਦਾ ਹੈ। ਸਾਧ ਸੰਗਤ ਜੀ, ਕਿਸੇ ਨੇ ਹੱਸ ਕੇ ਮਜ਼ਾਕ ਉਡਾਇਆ ਤੇ ਕਿਸੇ ਨੇ ਕਿਹਾ, ਨਾਨਕ ਤੇਰੇ ਉੱਤੇ ਕੰਧ ਸਿੱਟਣ ਵਾਸਤੇ ਲੋਕ ਧੱਕਾ ਮਾਰ ਰਹੇ ਆ ਕੰਧ ਨੂੰ। ਤੇ ਉਹ ਕਹਿੰਦੇ, ਨਾਨਕ ਇਹ ਕੰਧ ਤੇਰੇ ਉੱਤੇ ਡਿੱਗ ਜਾਣੀ ਹੈ, ਤੂੰ ਥੱਲੇ ਆ ਜਾਣਾ ਕੰਧ ਦੇ। ਇਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ ਹਨ ਗੁਰੂ ਨਾਨਕ ਜੀ ਨੂੰ। ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਨਾ ਗੁੱਸਾ ਕੀਤਾ ਤੇ ਨਾ ਕਿਸੇ ਨੂੰ ਕੁਝ ਕਿਹਾ। ਤੇ ਗੁਰੂ ਜੀ ਕਹਿਣ ਲੱਗੇ, ਉਹਨਾਂ ਦੇ ਮੁਖ ਵਿੱਚੋਂ ਨਿਕਲਿਆ ਬਚਨ, ਕਹਿੰਦੇ, ਭਾਈ ਇਹ ਕੰਧ ਹੁਣ ਕਦੇ ਵੀ ਨਹੀਂ ਡਿੱਗੇਗੀ, ਹਮੇਸ਼ਾ ਖੜੀ ਰਹੇਗੀ।
ਇਹ ਬਚਨ ਕਿਸੇ ਹੰਕਾਰ ਨਾਲ ਨਹੀਂ ਕੀਤਾ ਮਹਾਰਾਜ ਨੇ, ਇਹ ਰੱਬ ਦਾ ਭਾਣਾ ਸੀ, ਉਹਨਾਂ ਦਾ ਬਚਨ ਉਹਨਾਂ ਦੇ ਮੁਖ ਵਿੱਚੋਂ ਨਿਕਲਿਆ। ਤੇ ਸੰਗਤ ਜੀ, ਅੱਜ ਵੀ ਉਹ ਕੰਧ ਬਟਾਲਾ ਵਿਖੇ ਖੜੀ ਹੈ, ਦਰਸ਼ਨ ਕਰ ਸਕਦੇ ਹਾਂ। ਕੁਝ ਲੋਕਾਂ ਨੇ ਹੋਰ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਕੰਧ ਵੱਲ ਕੁਝ ਸਿੱਟਿਆ, ਕਿਸੇ ਨੇ ਮਜ਼ਾਕ ਕੀਤਾ, ਪਰ ਗੁਰੂ ਜੀ ਨੂੰ ਕੁਝ ਵੀ ਨਹੀਂ ਹੋਇਆ ਤੇ ਉਹ ਉੱਥੇ ਅਡੋਲ ਬੈਠੇ ਰਹੇ। ਉਸ ਵੇਲੇ ਲੋਕਾਂ ਨੂੰ ਸਮਝ ਆ ਗਈ ਕਿ ਇਹ ਕੋਈ ਆਮ ਮਨੁੱਖ ਨਹੀਂ, ਇਹ ਤਾਂ ਅਕਾਲ ਪੁਰਖ ਦੀ ਮੂਰਤ ਹੈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਗੁਰੂ ਜੀ ਕਹਿੰਦੇ ਇਹ ਸਭ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ, ਉਹਦੇ ਭਾਣੇ ਅੰਦਰ ਹੋ ਰਿਹਾ ਹੈ। ਸਾਧ ਸੰਗਤ ਜੀ, ਅੱਜ ਵੀ ਬਟਾਲਾ ਵਿੱਚ ਗੁਰਦੁਆਰਾ ਕੰਧ ਸਾਹਿਬ ਮੌਜੂਦ ਹੈ। ਸਦੀਆਂ ਬੀਤ ਗਈਆਂ, ਸਮੇਂ ਬਦਲ ਗਏ, ਰਾਜੇ ਮਹਾਰਾਜੇ ਤੁਰ ਗਏ, ਪਰ ਗੁਰੂ ਜੀ ਦੇ ਬਚਨ ਅੱਜ ਵੀ ਅਟਲ ਹਨ। ਜੋ ਉਹਨਾਂ ਨੇ ਕਹਿਤਾ ਉਹ ਹੋ ਜਾਣਾ ਹੈ। ਤੇ ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸੱਚ ਕਦੇ ਡੁੱਬਦਾ ਨਹੀਂ, ਨਿਮਰਤਾ ਵਾਲਾ ਬੰਦਾ ਕਦੇ ਹਾਰਦਾ ਨਹੀਂ। ਜੇ ਵਾਹਿਗੁਰੂ ਤੇ ਭਰੋਸਾ, ਜੋ ਵਾਹਿਗੁਰੂ ਤੇ ਭਰੋਸਾ ਕਰਦਾ ਹੈ, ਉਹ ਕਦੇ ਡਰਦਾ ਨਹੀਂ, ਕਦੇ ਝੁਕਦਾ ਨਹੀਂ, ਕਦੇ ਡੁੱਬਦਾ ਨਹੀਂ। ਆਓ ਸਾਧ ਸੰਗਤ ਜੀ, ਅਸੀਂ ਵੀ ਗੁਰੂ ਨਾਨਕ ਦੇਵ ਜੀ ਦੇ ਰਸਤੇ ਉੱਤੇ ਚੱਲੀਏ। ਸੱਚ ਬੋਲਣ ਦਾ, ਸੱਚ ਬੋਲਣ ਦੀ ਹਿੰਮਤ, ਮਿਹਨਤ ਦੀ ਕਮਾਈ ਅਤੇ ਰੱਬ ਤੇ ਭਰੋਸਾ ਕਰਨ ਦੀ ਕੋਸ਼ਿਸ਼ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੁਰੂ ਜੀ ਦਾ ਜੋ ਬਚਨ ਹੈ, ਆਪਾਂ ਵੀ ਕਮਾਉਣਾ ਹੈ। ਤੇ ਸੰਗਤ ਜੀ, ਗੁਰੂ ਜੀ ਨੇ ਵੀ ਆਪਾਂ ਨੂੰ ਕਿਰਤ ਕਰਨੀ ਸਿਖਾਈ ਹੈ। ਗੁਰੂ ਜੀ ਨੇ ਵੀ ਹਲ ਵਾਹੀ ਹੈ, ਗੁਰੂ ਜੀ ਨੇ ਵੀ ਨੌਕਰੀ ਕੀਤੀ ਹੈ, ਗੁਰੂ ਜੀ ਨੇ ਵੀ ਗ੍ਰਸਤ ਅਪਣਾਇਆ ਹੈ। ਉਹਨਾਂ ਨੇ ਜੋ ਸੰਸਾਰ ਦੇ ਸਾਰੇ ਕਾਰ ਵਿਹਾਰ ਕੀਤੇ ਹੈ, ਸਾਨੂੰ ਸਿਖਾਇਆ ਹੈ ਕਿ ਰੱਬ ਨੂੰ ਕਦੇ ਨਹੀਂ ਭੁੱਲਣਾ। ਭਾਵੇਂ ਅਸੀਂ ਕੋਈ ਕੰਮ ਕਰਦੇ ਹਾਂ, ਭਾਵੇਂ ਅਸੀਂ ਕੋਈ ਵਪਾਰ ਕਰਦੇ ਹਾਂ, ਜੋ ਵੀ ਕਿਰਤ ਕਰਦੇ ਹਾਂ, ਪਾਤਸ਼ਾਹ ਕਹਿੰਦੇ ਤੇਰੀ ਕਿਰਤ ਸੱਚੀ ਸੁੱਚੀ ਹੋਣੀ ਚਾਹੀਦੀ ਹੈ। ਠੱਗੀ, ਫਰੇਬ, ਚੋਰੀ ਇਹ ਕੁਛ ਨਾ ਹੋਵੇ, ਲੂਣ ਹਰਾਮੀ ਨਾ ਹੋਵੇ, ਤੇ ਪੂਰਾ ਤੋਲੋ, ਪੂਰਾ ਬੋਲੋ। ਗੁਰੂ ਜੀ ਕਹਿੰਦੇ ਭਾਈ ਜੇ ਰੱਬ ਨੂੰ ਸਦਾ ਚੇਤੇ ਰੱਖਾਂਗੇ ਤੇ ਰੱਬ ਆਪਣੀ ਬਾਂਹ ਕਦੇ ਨਹੀਂ ਛੱਡਦਾ।
ਸੋ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੇ ਇਹੀ ਸਿਖਾਇਆ ਆਪਾਂ ਨੂੰ, ਗ੍ਰਸਤ ਵਿੱਚ ਰਹਿ ਕੇ ਵੀ ਰੱਬ ਨੂੰ ਭੁੱਲਣਾ ਨਹੀਂ। ਜਦੋਂ ਵੀ ਸਮਾਂ ਲੱਗੇ ਰੱਬ ਨੂੰ ਚੇਤੇ ਕਰਨਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਤਿਗੁਰੂ ਜੀ ਕਹਿੰਦੇ ਭਾਵੇਂ ਆਪਾਂ ਕੰਮ ਕਰਨਾ ਹੱਥਾਂ ਪੈਰ ਨਾਲ, ਪਰ ਆਪਣਾ ਜੋ ਮਨ ਹੈ, ਜੋ ਆਪਣੀ ਸੁਰਤ ਹੈ, ਉਹ ਵਿਹਲੀ ਹੈ। ਉਹਨੂੰ ਕੋਈ ਕੰਮ ਲਾਓ, ਉਹਨੂੰ ਰੱਬ ਦਾ ਨਾਮ ਜਪਣ ਤੇ ਲਾਓ, ਕਿਉਂਕਿ ਉਹ ਵਿਹਲੀ ਜੋ ਆਪਣਾ ਮਨ ਵਿਹਲਾ ਹੈ ਨਾ, ਇਹਦੇ ਵਿੱਚ ਮਾੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹੈ। ਤੇ ਗੁਰੂ ਜੀ ਕਹਿੰਦੇ ਹਾਥ ਪਾਂਵ ਕਰ ਕੰਮ ਸਭ, ਕਹਿੰਦੇ ਕੰਮ ਤਾਂ ਆਪਾਂ ਹੱਥਾਂ ਪੈਰਾਂ ਨਾਲ ਕਰਨਾ ਹੈ ਭਾਈ, ਤੇ ਰੱਬ ਦਾ ਨਾਮ ਜਪਣਾ ਇਹ ਜੀਭ ਦਾ ਕੰਮ ਹੈ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ। ਸਤਿਗੁਰੂ ਕਹਿੰਦੇ, ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ, ਜਿਹੜੀ ਆਪਣੀ ਜੀਭ ਹੈ ਨਾ, ਜੀਭ ਇਹ ਵਿਹਲੀ ਰਹਿ ਕੇ ਇਹ ਗਾਲਾਂ ਕੱਢਦੀ ਹੈ, ਮਾੜਾ ਬੋਲਦੀ ਹੈ, ਚੁਗਲੀਆਂ ਕਰਦੀ ਹੈ। ਕਹਿੰਦੇ ਇਹਦੇ ਕੋਲੋਂ ਕੰਮ ਲੈ ਲੈ ਚੰਗਾ, ਰੱਬ ਦਾ ਨਾਮ ਜਪਾ ਇਹਦੇ ਕੋਲੋਂ, ਇਹਦਾ ਕੰਮ ਇਹੀ ਹੈ। ਸੋ ਸੰਗਤ ਜੀ, ਸਾਖੀ ਆਪਾਂ ਨੂੰ ਇਹੀ ਸਿਖਾਉਂਦੀ ਹੈ ਕਿ ਨਿਮਰਤਾ ਵਿੱਚ ਰਹਿਣਾ, ਸਭ ਦਾ ਭਲਾ ਕਰਨਾ, ਗਰੀਬਾਂ ਦੀ ਮਦਦ ਕਰਨੀ, ਨਾਮ ਜਪਣਾ, ਵੱਡਿਆਂ ਦਾ ਸਤਿਕਾਰ ਕਰਨਾ ਤੇ ਗ੍ਰਸਤ ਵਿੱਚ ਰਹਿ ਕੇ ਵੀ ਰੱਬ ਨੂੰ ਚੇਤੇ ਕਰਨਾ ਹੈ। ਜੇ ਆਪਾਂ ਨੂੰ ਸੁੱਖਾਂ ਵਿੱਚ ਰੱਬ ਨੂੰ ਚੇਤੇ ਕਰਾਂਗੇ ਤੇ ਪਾਤਸ਼ਾਹ ਕਹਿੰਦੇ ਦੁੱਖ ਕਦੇ ਆਉਣਾ ਹੀ ਨਹੀਂ। ਤੇ ਜੇ ਆਪਾਂ ਦੁੱਖ ਵਿੱਚ ਰੱਬ ਨੂੰ ਚੇਤੇ ਕਰਨਾ ਤੇ ਭਾਈ ਦੁੱਖਾਂ ਨੇ ਆਪਾਂ ਨੂੰ ਘੇਰਾ ਪਾਉਣਾ ਹੀ ਪਾਉਣਾ ਹੈਗਾ। ਸੋ ਸਾਖੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਸੋ ਬੋਲਦਿਆਂ ਕੋਲੋਂ, ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣੀਆਂ, ਕਿਉਂਕਿ ਜੀਵਨ ਬੇਅੰਤ ਹੈ ਗੁਰੂ ਸਾਹਿਬ ਜੀ ਦਾ। ਆਪਾਂ ਬੋਲ ਕੇ ਤਾਂ ਕੁਝ ਉਹਨਾਂ ਦੀ ਜੋ ਮਹਿਮਾ ਦੱਸ ਨਹੀਂ ਸਕਦੇ। ਸੋ ਸੰਗਤ ਜੀ, ਇਹ ਸਾਖੀ ਸੁਣ ਕੇ ਸਾਖੀ ਨੂੰ ਆਪਣੇ ਅੰਦਰ ਵਸਾਈਏ, ਉਹਨਾਂ ਦੇ ਕਹਿਣੇ ਉੱਤੇ ਚੱਲੀਏ। ਜੋ ਉਹਨਾਂ ਦਾ ਬਚਨ ਹੈ, ਉਹਨਾਂ ਦੇ ਬਚਨ ਬੜੇ ਅਨਮੋਲ ਹੈ ਸਾਡੇ ਵਾਸਤੇ। ਇਹ ਉਹਨਾਂ ਦੀ ਸਿੱਖਿਆਵਾਂ ਹੈ। ਜੇ ਆਪਾਂ ਵੀ ਧਾਰਨ ਕਰਾਂਗੇ ਤੇ ਆਪਾਂ ਵੀ ਸੁਖੀ ਹੋ ਜਾਵਾਂਗੇ ਭਾਈ। ਸੋ ਸੰਗਤ ਜੀ, ਸਾਖੀਆਂ ਸੁਣਨ ਦਾ ਮਤਲਬ ਹੁੰਦਾ ਹੈ ਕਿ ਆਪਾਂ ਨੂੰ ਸਿੱਖਿਆ ਲੈਣੀ, ਆਪਾਂ ਜ਼ਿੰਦਗੀ ਵਿੱਚ ਜਿਉਣ ਦਾ ਤਰੀਕਾ ਦੱਸਣਾ ਮਹਾਰਾਜ ਨੇ ਆਪਾਂ ਨੂੰ ਵੀ ਰੱਬ ਨਾਲ ਜੁੜਨਾ ਹੈ, ਰੱਬ ਨੂੰ ਚੇਤੇ ਕਰਨਾ ਹੈ, ਕਿਸੇ ਦਾ ਮਾੜਾ ਨਹੀਂ ਕਰਨਾ।
ਇੱਕ ਦਿਨ ਅਜਿਹੇ ਪਿੰਡ ਵਿੱਚ ਪਹੁੰਚੇ ਹਨ, ਉਸ ਪਿੰਡ ਦਾ ਹਰ ਬੰਦਾ, ਹਰ ਇਨਸਾਨ ਇੱਕ ਅਜਿਹੇ ਕੰਮ ਕਰਦਾ ਹੈ ਜੋ ਪਰਮਾਤਮਾ ਨੂੰ ਪਸੰਦ ਨਹੀਂ ਆਉਂਦੇ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੋਨੋਂ ਹੀ ਗੁਰੂ ਜੀ ਦੇ ਬੜੇ ਹੀ ਪਿਆਰੇ ਸਾਥੀ ਹਨ। ਉਹ ਗੁਰੂ ਜੀ ਨੂੰ ਬੜਾ ਹੀ ਪ੍ਰੇਮ ਕਰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਹੋਏ ਪਿੰਡਾਂ ਵਿੱਚੋਂ ਲੰਘਦੇ ਲੰਘਦੇ ਪੁਰਾਣੀਆਂ ਸੰਗਤਾਂ ਨੂੰ ਮਿਲਦੇ ਹੋਏ ਇੱਕ ਦਿਨ ਇੱਕ ਨਗਰ ਵਿੱਚ ਪਹੁੰਚੇ। ਗੁਰੂ ਨਾਨਕ ਦੇਵ ਜੀ ਨੇ ਪਿੰਡ ਤੋਂ ਬਾਹਰ ਇੱਕ ਸੁਨਸਾਨ ਜਗ੍ਹਾ ਤੇ ਆਸਨ ਕੀਤਾ ਹੈ। ਸੰਗਤ ਜੀ, ਕੁਝ ਘੜੀਆਂ ਬੀਤੀਆਂ ਹਨ, ਸ਼ਾਮ ਦਾ ਵੇਲਾ ਹੋਇਆ ਹੈ। ਜਿਵੇਂ ਜਿਵੇਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਪਿੰਡ ਤੋਂ ਬਾਹਰ ਕੋਈ ਇੱਕ ਫਕੀਰ ਬੈਠਾ ਹੈ, ਉਹਦੇ ਨਾਲ ਕੁਝ ਉਹਨਾਂ ਦੇ ਸੇਵਕ ਬੈਠੇ ਹਨ। ਜਦੋਂ ਉਸ ਪਿੰਡ ਦਾ ਕੋਈ ਮੁਖੀਆ ਗੁਰੂ ਜੀ ਦੇ ਕੋਲ ਪਹੁੰਚਦਾ ਹੈ, ਉਹ ਗੁਰੂ ਜੀ ਦੇ ਦਰਸ਼ਨ ਕਰਦਾ ਹੈ ਤੇ ਨਜ਼ਰੋ ਨਜ਼ਰੀ ਨਿਹਾਲ ਹੋ ਜਾਂਦਾ ਹੈ। ਸੰਗਤ ਜੀਓ, ਉਹ ਨਗਰ ਦੇ ਲੋਕਾਂ ਨੂੰ ਕਹਿੰਦਾ ਹੈ ਕਿ ਸ਼ਾਇਦ ਕੋਈ ਰੱਬ ਦਾ ਬੰਦਾ, ਰੱਬ ਦਾ ਫਕੀਰ ਸਾਈਂ ਆਪਣੇ ਨਗਰ ਦੇ ਬਾਹਰ ਬੈਠਾ ਹੈ। ਜਿਵੇਂ ਜਿਵੇਂ ਲੋਕ ਉਹਨਾਂ ਦੇ ਕੋਲੇ ਆਉਂਦੇ ਜਾਂਦੇ ਹਨ, ਆਪਣੀ ਆਪਣੀ ਜਗ੍ਹਾ ਤੇ ਬੈਠ ਹੀ ਜਾਂਦੇ ਹਨ ਤੇ ਗੁਰੂ ਨਾਨਕ ਦੇਵ ਜੀ ਦਾ ਚਿਹਰਾ ਵੇਖ ਕੇ ਬੜੇ ਹੀ ਖੁਸ਼ ਹੁੰਦੇ ਹਨ, ਮਨ ਨੂੰ ਸ਼ਾਂਤੀ ਮਿਲਦੀ ਹੈ, ਜਿਵੇਂ ਕੋਈ ਰੱਬ ਦੇ ਦਰਸ਼ਨ ਕਰ ਲੈਂਦਾ ਹੋਵੇ, ਜਿਵੇਂ ਕਿਸੇ ਗਰੀਬ ਨੂੰ ਕੋਈ ਮਾਇਆ ਮਿਲ ਜਾਂਦੀ ਹੋਵੇ, ਉਸੇ ਤਰ੍ਹਾਂ ਹੀ ਉਹਨਾਂ ਲੋਕਾਂ ਦੇ ਚਿਹਰਿਆਂ ਤੇ ਇੱਕ ਵੱਖਰੀ ਜਿਹੀ ਖੁਸ਼ੀ ਆ ਗਈ ਹੈ। ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਉਸ ਰੱਬ ਦੇ ਧਿਆਨ ਵਿੱਚ ਬੈਠੇ ਹਨ, ਨਾਲ ਹੀ ਭਾਈ ਮਰਦਾਨਾ ਜੀ ਰਬਾਬੀ ਰਬਾਬ ਵਜਾ ਰਹੇ ਹਨ, ਜਿਨ੍ਹਾਂ ਦੀ ਧੁਨ ਸੁਣ ਕੇ ਪੰਛੀ ਵੀ ਆਪਣੀ ਜਗ੍ਹਾ ਤੇ ਰੁਕ ਜਾਂਦੀ ਸੀ। ਕੁਝ ਸਮਾਂ ਬੀਤਿਆ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਨੇਤਰ ਖੋਲ੍ਹੇ ਤੇ ਸੰਗਤਾਂ ਨੂੰ ਦਰਸ਼ਨ ਦਿੱਤੇ। ਗੁਰੂ ਜੀ ਨੇ ਉਪਦੇਸ਼ ਕੀਤਾ, ਸੱਚ ਦਾ ਨਾਮ ਜਪੋ, ਮਿਹਨਤ ਕਰਕੇ ਖਾਓ, ਹੱਕ ਦੀ ਕਮਾਈ ਕਰੋ, ਕਿਸੇ ਨੂੰ ਦੁੱਖ ਨਾ ਪਹੁੰਚਾਓ। ਇਹ ਗੱਲਾਂ ਸੁਣ ਕੇ ਸਾਰੀ ਹੀ ਸੰਗਤ ਬੜੀ ਹੀ ਖੁਸ਼ ਹੋ ਗਈ ਤੇ ਕਹਿਣ ਲੱਗੀ, ਮਹਾਰਾਜ, ਅੱਜ ਤੱਕ ਸਾਨੂੰ ਕਿਸੇ ਨੇ ਇਹ ਗੱਲਾਂ ਨਹੀਂ ਦੱਸੀਆਂ ਹਨ। ਸਾਡਾ ਮਨ ਕਰਦਾ ਹੈ ਕਿ ਅਸੀਂ ਤੁਹਾਡੀ ਸੇਵਾ ਕਰੀਏ। ਗੁਰੂ ਜੀ ਤੇ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਕੁਝ ਦਿਨ ਉੱਥੇ ਰੁਕੇ ਹਨ। ਸੰਗਤਾਂ ਨੇ ਉਹਨਾਂ ਦੀ ਸੇਵਾ ਕੀਤੀ। ਗੁਰੂ ਜੀ ਨੇ ਸੰਗਤਾਂ ਨੂੰ ਸੱਚ ਦਾ ਨਾਮ ਜਪਾਇਆ ਤੇ ਉਸ ਨਗਰ ਵਿੱਚ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਹੇ ਸੰਗਤੋ, ਇਸ ਨਗਰ ਦੇ ਜਿੰਨੇ ਵੀ ਲੋਕ ਹਨ, ਸਵੇਰੇ ਉੱਠ ਕੇ ਭਾਈ ਇਸ ਧਰਮਸ਼ਾਲਾ ਵਿੱਚ ਤੁਸੀਂ ਨਾਮ ਜਪਣਾ ਹੈ, ਉਸ ਰੱਬੀ ਬਾਣੀ ਦਾ ਜਸ ਗਾਉਣਾ ਹੈ ਤੇ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਇੱਥੇ ਲੰਗਰ ਵੀ ਚਲਾਉਣਾ ਹੈ।
ਉੱਥੋਂ ਗੁਰੂ ਨਾਨਕ ਪਾਤਸ਼ਾਹ ਸਭ ਨੂੰ ਉਪਦੇਸ਼ ਕਰਦੇ ਹੋਏ ਉੱਥੋਂ ਚੱਲ ਪਏ ਹਨ। ਕੁਝ ਸਮਾਂ ਚੱਲਦਿਆਂ ਚੱਲਦਿਆਂ ਨਗਰ ਤੋਂ ਬੜੀ ਹੀ ਦੂਰ ਚਲੇ ਗਏ ਹਨ। ਇੱਕ ਜੰਗਲ ਦੇ ਕਿਨਾਰੇ ਉੱਤੇ ਪਹੁੰਚ ਗਏ ਹਨ, ਜਿੱਥੇ ਇੱਕ ਪਾਣੀ ਦਾ ਤਲਾਬ ਵੀ ਬਣਿਆ ਹੋਇਆ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਕੁਝ ਦੇਰ ਆਪਾਂ ਇੱਥੇ ਹੀ ਆਰਾਮ ਕਰ ਲਈਏ, ਬੜੀ ਹੀ ਧੁੱਪ ਹੈ ਅਤੇ ਬੜੀ ਹੀ ਗਰਮੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਨਹੀਂ ਮਰਦਾਨਾ ਜੀ, ਆਪਾਂ ਕੁਝ ਸਮਾਂ ਅੱਗੇ ਚੱਲ ਕੇ ਉੱਥੇ ਹੀ ਰੁਕਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਚੱਲਦੇ ਹੋਏ ਇੱਕ ਨਗਰ ਦੇ ਕੋਲੇ ਪਹੁੰਚੇ ਹਨ। ਸੰਗਤ ਜੀਓ, ਉਸ ਨਗਰ ਦਾ ਬੜਾ ਹੀ ਅਨੋਖਾ ਜਿਹਾ ਰਿਵਾਜ ਹੈ, ਬੜਾ ਹੀ ਅਦਭੁਤ ਪਿੰਡ ਹੈ। ਉਸ ਉਸ ਪਿੰਡ ਦੇ ਲੋਕ ਦਿਨ ਵਿੱਚ ਸੌਂਦੇ ਸੀ ਅਤੇ ਰਾਤ ਨੂੰ ਜਾਗਦੇ ਸੀ। ਇਸ ਪਿੰਡ ਦੀ ਇੱਕ ਅਨੋਖੀ ਜਿਹੀ ਦਾਸਤਾਂ ਹੈ, ਕਹਾਣੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਗਰ ਦੇ ਬਾਹਰ ਸ਼ਮਸ਼ਾਨ ਭੂਮੀ ਵਿੱਚ ਆਪਣਾ ਆਸਣ ਕਰਦੇ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਮੈਨੂੰ ਤਾਂ ਮਹਾਰਾਜ ਬੜੀ ਭੁੱਖ ਲੱਗੀ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਜਾਓ ਨਗਰ ਵਿੱਚੋਂ ਕੁਛ ਖਾ ਕੇ ਆਓ, ਲੰਗਰ ਪ੍ਰਸ਼ਾਦਾ ਛਕ ਆਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਇੱਥੋਂ ਚਲੇ ਜਾਓ, ਨਗਰ ਵਿੱਚ ਜਾਓ, ਕੁਛ ਛਕ ਆਓ। ਭਾਈ ਮਰਦਾਨਾ ਜੀ ਉਸੇ ਤਰ੍ਹਾਂ ਹੀ ਨਗਰ ਦੇ ਵਿੱਚ ਪਹੁੰਚੇ ਹਨ। ਸੰਗਤ ਜੀਓ, ਉਹ ਉੱਥੇ ਜਾ ਕੇ ਕੀ ਵੇਖਦੇ ਹਨ ਕਿ ਨਗਰ ਵਿੱਚ ਬਿਲਕੁਲ ਸੁਨਸਾਨ ਜਿਹਾ ਹੈ, ਨਾ ਉੱਥੇ ਕੋਈ ਬੱਚਾ, ਨਾ ਉੱਥੇ ਕੋਈ ਬੰਦਾ, ਨਾ ਉੱਥੇ ਕੋਈ ਔਰਤ ਵੇਖ ਰਹੀ ਹੈ। ਪੂਰਾ ਪਿੰਡ ਸੁੰਨਾ ਹੋਇਆ ਹੈ। ਭਾਈ ਮਰਦਾਨਾ ਜੀ ਵਾਪਸ ਆ ਕੇ ਕਹਿਣ ਲੱਗੇ, ਮਹਾਰਾਜ, ਉਸ ਪਿੰਡ ਵਿੱਚ ਤਾਂ ਇਉਂ ਲੱਗਦਾ ਹੈ ਜਿਵੇਂ ਕੋਈ ਬੰਦਾ ਰਹਿੰਦਾ ਹੀ ਨਾ ਹੋਵੇ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ, ਤੁਸੀਂ ਕੁਝ ਸਮਾਂ ਰੁਕੋ, ਕਰਤਾਰ ਦਾ ਭਾਣਾ ਹੈ, ਤੁਸੀਂ ਰਬਾਬ ਵਜਾਓ, ਆਪਾਂ ਗੁਰੂ ਦਾ ਜਸ ਗਾਇਨ ਕਰੀਏ। ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਗਾਉਣ ਲੱਗੇ, ਭਾਈ ਮਰਦਾਨਾ ਜੀ ਰਬਾਬੀ ਰਬਾਬ ਵਜਾਉਣ ਲੱਗੇ। ਜਿਵੇਂ ਹੀ ਜਿਵੇਂ ਸ਼ਾਮ ਦਾ ਸਮਾਂ ਆਉਣ ਲੱਗਿਆ, ਸ਼ਾਮਾਂ ਪੈਣ ਲੱਗੀਆਂ, ਉਸ ਪਿੰਡ ਦੇ ਲੋਕ ਹੌਲੀ ਹੌਲੀ ਪਿੰਡ ਤੋਂ ਬਾਹਰ ਆਉਣ ਲੱਗੇ। ਤੇ ਜੋ ਪਿੰਡ ਦੇ ਮੁਖੀਆ ਸਨ, ਉਹਨਾਂ ਨੇ ਵੇਖਿਆ ਕਿ ਪਿੰਡ ਤੋਂ ਬਾਹਰ ਕੋਈ ਬੰਦਾ, ਕੋਈ ਫਕੀਰ, ਕੋਈ ਸਾਈਂ ਬੈਠਾ ਹੈ। ਉਹਨਾਂ ਨੇ ਜਾ ਕੇ ਪੁੱਛਿਆ ਕਿ ਤੁਸੀਂ ਕੌਣ ਹੋ, ਤੁਸੀਂ ਕਿੱਥੋਂ ਆਏ ਹੋ? ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਗੁਰੂ ਨਾਨਕ ਨਿਰੰਕਾਰੀ ਹੈ, ਜਗਤ ਨੂੰ ਤਾਰਨਹਾਰ ਬਾਬਾ ਨਾਨਕ ਹੈ।
ਉਸ ਪਿੰਡ ਦੇ ਲੋਕ ਬੜੇ ਹੀ ਬੇਦਰਦੀ ਸਨ ਸੰਗਤ ਜੀਓ। ਉਹ ਦਿਨੇ ਸੌਂਦੇ ਸੀ, ਰਾਤ ਨੂੰ ਜਾਗਦੇ ਸੀ। ਇਹਦਾ ਕਾਰਨ ਇਹ ਸੀਗਾ ਕਿ ਉਹ ਦਿਨੇ ਸੌਂਦੇ ਸੀ, ਰਾਤ ਨੂੰ ਜਾਗ ਕੇ ਜੋ ਵੀ ਲੋਕ ਉੱਥੋਂ ਦੀ ਲੰਘਦੇ ਸਨ ਰਸਤੇ ਵਿੱਚ, ਉਹ ਉਹਨਾਂ ਨੂੰ ਲੁੱਟ ਲੈਂਦੇ ਸੀ ਤੇ ਮਾਰ ਕੇ ਸੁੱਟ ਦਿੰਦੇ ਸੀ। ਉਹਨਾਂ ਨੇ ਵੇਖਿਆ ਕਿ ਇਹ ਬੜੇ ਹੀ ਅਮੀਰ ਬੰਦੇ ਲੱਗਦੇ, ਇਹਨਾਂ ਦੇ ਚਿਹਰੇ ਬੜੇ ਹੀ ਚਮਕ ਰਹੇ ਹਨ, ਬੜੇ ਹੀ ਅਮੀਰ ਲੱਗਦੇ ਹਨ, ਕਿਉਂ ਨਾ ਇਹਨਾਂ ਦੀ ਸੇਵਾ ਕਰਕੇ ਇਹਨਾਂ ਨੂੰ ਜ਼ਹਿਰ ਪਾ ਕੇ ਮਾਰ ਦਈਏ। ਉਹ ਉਸੇ ਤਰ੍ਹਾਂ ਹੀ ਉਹਨੇ ਜੋ ਪਿੰਡ ਦਾ ਮੁਖੀਆ ਸਨ, ਉਹਨੇ ਆਪਣੇ ਸਾਥੀ ਭੇਜੇ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ ਆਓ। ਉਹਨਾਂ ਦੇ ਸਾਥੀ ਉੱਥੋਂ ਗਏ ਤੇ ਕਹਿਣ ਲੱਗੇ, ਬਾਬਾ ਤੁਹਾਨੂੰ ਮੇਰੇ ਸਾਡੇ ਸਰਦਾਰ ਨੇ ਬੁਲਾਇਆ ਹੈ, ਤੁਸੀਂ ਸਾਡੇ ਨਗਰ ਵਿੱਚ ਚੱਲੋ। ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਨਾਲ ਚੱਲਦੇ ਹੋਏ ਉਹਨਾਂ ਦੇ ਘਰ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਦੇ ਸਰਦਾਰ ਨੇ ਕਿਹਾ, ਮਹਾਰਾਜ ਤੁਸੀਂ ਇੱਥੇ ਬੈਠੋ, ਤੁਹਾਨੂੰ ਅਸੀਂ ਭੋਜਨ ਛਕਾਉਣਾ ਹੈ, ਤੁਸੀਂ ਭੁੱਖੇ ਹੋ। ਉਹਨਾਂ ਨੇ ਇੱਕ ਵਧੀਆ ਸੋਹਣਾ ਭੋਜਨ ਤਿਆਰ ਕੀਤਾ ਹੈ ਸੰਗਤ ਜੀਓ, ਅਤੇ ਬਾਲਾ ਜੀ ਭਾਈ ਮਰਦਾਨਾ ਜੀ ਅੱਗੇ ਗੁਰੂ ਨਾਨਕ ਪਾਤਸ਼ਾਹ ਅੱਗੇ ਥਾਲਾ ਰੱਖਿਆ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਸਾਨੂੰ ਭੁੱਖ ਨਹੀਂ ਹੈ, ਅਸੀਂ ਭੋਜਨ ਨਹੀਂ ਜੇ ਛਕਣਾ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਤਾਂ ਬੜੀ ਭੁੱਖ ਲੱਗੀ ਹੈ। ਮਹਾਰਾਜ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੈਂ ਤਾਂ ਖਾਣਾ ਖਾਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਾਈ ਅਸੀਂ ਹਜੇ ਨਹੀਂ ਛਕਣਾ ਹੈ। ਕੁਝ ਸਮਾਂ ਬੀਤਿਆ, ਰਾਤ ਹੋ ਗਈ ਹੈ। ਉਹਨਾਂ ਨੇ ਸੋਚਿਆ ਕਿ ਇਹਨਾਂ ਨੇ ਹਜੇ ਤੱਕ ਖਾਣਾ ਨਹੀਂ ਖਾਇਆ, ਹੋ ਸਕਦਾ ਹੈ ਇਹਨਾਂ ਨੇ ਕੁਝ ਪੀਣਾ ਹੋਵੇ। ਉਹਨਾਂ ਨੇ ਇੱਕ ਦੁੱਧ ਦਾ ਗੜਵਾ ਤਿਆਰ ਕੀਤਾ ਜਿਹਦੇ ਵਿੱਚ ਜ਼ਹਿਰ ਪਾਇਆ ਹੋਇਆ ਹੈ। ਉਹ ਆ ਕੇ ਕਹਿਣ ਲੱਗੇ, ਮਹਾਰਾਜ ਸਾਈਂ ਫਕੀਰ ਜੀ, ਤੁਸੀਂ ਲੰਗਰ ਤਾਂ ਨਹੀਂ ਛਕਿਆ ਹੈ, ਤੁਸੀਂ ਕਿਰਪਾ ਕਰੋ ਦੁੱਧ ਛਕ ਲਵੋ, ਤੁਹਾਨੂੰ ਠੰਡ ਲੱਗਦੀ ਹੋਣੀ ਹੈ, ਤੁਹਾਨੂੰ ਭੁੱਖ ਲੱਗੀ ਹੋਣੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਅਸੀਂ ਦੁੱਧ ਤੁਹਾਡਾ ਦੁੱਧ ਵੀ ਨਹੀਂ ਛਕਣਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਤਾਂ ਮੈਨੂੰ ਲੰਗਰ ਵੀ ਨਹੀਂ ਛਕਣ ਦਿੱਤਾ ਤੇ ਹੁਣ ਦੁੱਧ ਵੀ ਕਹਿੰਦੇ ਨਹੀਂ ਛਕਣਾ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਾ ਜੀ ਇਹਨਾਂ ਨੇ ਹਰ ਸ਼ੈ ਵਿੱਚ ਜ਼ਹਿਰ ਪਾਇਆ ਹੋਇਆ, ਆਪਾਂ ਇੱਥੋਂ ਕੁਛ ਵੀ ਨਹੀਂ ਛਕਣਾ ਹੈ। ਸਮਾਂ ਬੀਤਿਆ, ਰਾਤ ਪਿਛਲਾ ਪਹਿਰ ਬੀਤਿਆ, ਰਾਤ ਹਨੇਰੀ ਹੋ ਗਈ। ਅੰਮ੍ਰਿਤ ਵੇਲੇ ਦਾ ਟਾਈਮ ਹੋਇਆ, ਤਿੰਨ ਵੱਜ ਗਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਬਾਲਾ ਜੀ ਮਰਦਾਨਾ ਜੀ ਤੁਸੀਂ ਰਬਾਬ ਵਜਾਓ, ਅੰਮ੍ਰਿਤ ਵੇਲੇ ਦੀ ਬਾਣੀ ਗਾਈਏ। ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਬਾਣੀ ਗਾਈ ਹੈ। ਜਿਵੇਂ ਹੀ ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਦੀ ਸੁਰ ਛੇੜੀ ਹੈ, ਤਿਵੇਂ ਹੀ ਨਗਰ ਦਾ ਹਰ ਬੰਦਾ ਬਿਲਕੁਲ ਸ਼ਾਂਤ ਸੌਂ ਗਿਆ ਹੈ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਸਮਾਪਤੀ ਕੀਤੀ ਹੈ, ਉੱਥੋਂ ਚੱਲ ਪਏ ਹਨ। ਜਿਵੇਂ ਹੀ ਪਿੰਡ ਤੋਂ ਬਾਹਰ ਨਿਕਲੇ ਹਨ ਤੇ ਪਿੰਡ ਦੇ ਲੋਕ ਜਾਗਣ ਲੱਗ ਗਏ। ਉਹ ਕਹਿਣ ਲੱਗੇ, ਹਰ ਇੱਕ ਨੂੰ ਪੁੱਛਦੇ ਹੈ ਕਿ ਅੱਜ ਆਪਾਂ ਨੂੰ ਕੀ ਹੋ ਗਿਆ ਸੀ, ਸਾਰਾ ਹੀ ਪਿੰਡ ਸੌਂ ਗਿਆ ਹੈ। ਤੇ ਕੁਝ ਲੋਕ ਗੱਲਾਂ ਕਰਦੇ ਹਨ, ਸ਼ਾਇਦ ਉਹ ਜੋ ਫਕੀਰ ਆਏ ਸਨ ਉਹਨਾਂ ਨੇ ਹੀ ਕੋਈ ਮੰਤਰ ਮਾਰਿਆ ਹੈ, ਤਾਂ ਹੀ ਸਾਰਾ ਪਿੰਡ ਸੁਸਰੀ ਵਾਂਗ ਸਵਾ ਦਿੱਤਾ। ਜਿਵੇਂ ਜਿਵੇਂ ਲੋਕਾਂ ਨੂੰ ਜਾਗ ਆਉਂਦੀ ਹੈ, ਉਹ ਭੱਜਦੇ ਹੈ ਕਿ ਫੜੋ ਉਹਨਾਂ ਨੂੰ, ਉਹ ਟੱਪ ਗਏ ਹਨ। ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਚੱਲਦੇ ਚੱਲਦੇ ਜੰਗਲ ਵੱਲ ਪਹੁੰਚ ਗਏ ਹਨ। ਪਿੱਛੋਂ ਉਹਨਾਂ ਨੇ ਆ ਕੇ ਉਹਨਾਂ ਨੂੰ ਘੇਰਾ ਪਾ ਲਿਆ ਤੇ ਕਹਿਣ ਲੱਗੇ, ਬਾਬਾ ਸਾਡੇ ਪਿੰਡ ਤੋਂ ਤਾਂ ਕੋਈ ਸੁੱਕਾ ਨਹੀਂ ਗਿਆ, ਤੁਸੀਂ ਇੱਥੋਂ ਕਿਵੇਂ ਲੰਘ ਜਾਵੋਗੇ? ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇੱਕ ਰੁੱਖ ਇੱਕ ਰੁੱਖ ਦੇ ਨਾਲ ਬੰਨ੍ਹਿਆ ਹੈ ਤੇ ਕਹਿਣ ਲੱਗੇ, ਤੁਹਾਡੇ ਕੋਲ ਜੋ ਕੁਛ ਵੀ ਜੋ ਕੁਛ ਵੀ ਹੈ ਉਹ ਕੱਢ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ। ਬਾਬਾ ਜੀ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਡੇ ਕੋਲ ਤਾਂ ਭਾਈ ਕੁਛ ਨਹੀਂ ਹੈ, ਅਸੀਂ ਤਾਂ ਰੱਬ ਦੇ ਫਕੀਰ ਹਾਂ, ਨਾਮ ਜਪਣ ਵਾਲੇ ਬੰਦੇ ਹਾਂ, ਸਾਡੇ ਕੋਲ ਤਾਂ ਸਿਰਫ ਆਹ ਕੱਪੜੇ ਪਾਏ ਹੈ। ਉਹ ਕਹਿਣ ਲੱਗੇ, ਨਹੀਂ ਨਹੀਂ, ਤੁਸੀਂ ਬੜੀ ਅਮੀਰ ਬੰਦੇ ਜਾਪਦੇ ਹੋ, ਤੁਹਾਡੇ ਕੋਲ ਜੋ ਕੁਝ ਵੀ ਹੈ ਕੱਢ ਦਿਓ, ਨਹੀਂ ਤਾਂ ਤੁਹਾਨੂੰ ਅਸੀਂ ਮਾਰ ਦੇਣਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਡੀ ਇੱਕ ਇੱਛਾ ਪੂਰੀ ਕਰ ਦਿਓ। ਉਹ ਕਹਿਣ ਲੱਗੇ, ਹਾਂ ਸੁਣਿਆ ਹੈ ਕਿ ਮਰਨ ਵਾਲੇ ਦੀ ਇੱਕ ਇੱਛਾ ਪੂਰੀ ਕਰ ਦੇਣੀ ਚਾਹੀਦੀ ਹੈ। ਕਹਿਣ ਲੱਗੇ, ਤੁਹਾਡੀ ਇੱਛਾ ਕੀ ਹੈ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਸਾਨੂੰ ਮਾਰ ਕੇ ਸਾਡੇ ਸਰੀਰਾਂ ਦਾ ਸੰਸਕਾਰ ਜ਼ਰੂਰ ਕਰ ਦੇਣਾ। ਉਹ ਕਹਿਣ ਲੱਗੇ, ਬਾਬਾ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਹੈ, ਇਸ ਜੰਗਲ ਵਿੱਚ ਹੁਣ ਅਸੀਂ ਕਿੱਥੋਂ ਅੱਗ ਲੈ ਕੇ ਆਈਏ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਉਹ ਵੇਖੋ ਸਾਹਮਣੇ ਇੱਕ ਕਿਸੇ ਇਨਸਾਨ ਦਾ ਸਿਵਾ ਬਲ ਰਿਹਾ ਹੈ, ਤੁਸੀਂ ਉੱਥੋਂ ਅੱਗ ਲੈ ਕੇ ਆਵੋ ਤੇ ਸਾਡੇ ਸਰੀਰਾਂ ਦਾ ਸੰਸਕਾਰ ਕਰ ਦੇਣਾ। ਉਹ ਕਹਿਣ ਲੱਗਿਆ, ਬਾਬਾ ਤੂੰ ਬੜਾ ਹੁਸ਼ਿਆਰ ਹੈ, ਬੜਾ ਹੁਸ਼ਿਆਰ ਬਣਦਾ ਹੈ, ਅਸੀਂ ਅੱਗ ਲੈਣ ਜਾਵਾਂਗੇ, ਤੁਸੀਂ ਪਿੱਛੋਂ ਇੱਥੋਂ ਭੱਜ ਜਾਵੋਗੇ। ਉਹ ਕਹਿਣ ਲੱਗੇ, ਮਹਾਰਾਜ ਕਹਿਣ ਲੱਗੇ, ਬਾਬਾ ਨਾਨਕ ਜੀ ਕਹਿਣ ਲੱਗੇ, ਤੁਸੀਂ ਸਾਨੂੰ ਇੱਥੇ ਬੰਨ੍ਹ ਜਾਵੋ, ਤੁਹਾਡਾ ਸਾਡਾ ਇੱਕ ਬੰਦਾ ਇੱਥੇ ਛੱਡ ਜਾਵੋ, ਤੁਸੀਂ ਅੱਗ ਲੈ ਕੇ ਆਵੋ। ਉਸੇ ਹੀ ਤਰ੍ਹਾਂ ਉਹਨਾਂ ਨੇ ਆਪਣਾ ਇੱਕ ਸਾਥੀ ਛੱਡਿਆ ਉੱਥੇ ਤੇ ਕੁਝ ਕੁ ਨਾਲ ਲੋਕ ਨੇ ਪਿੰਡ ਦੇ ਉੱਥੋਂ ਜਾ ਰਹੇ ਹਨ। ਉੱਥੇ ਜਾ ਕੇ ਉਹਨਾਂ ਨੇ ਇੱਕ ਐਸੀ ਦਾਸਤਾਂ ਦੇਖੀ ਹੈ ਕਿ ਕੁਝ ਲੋਕ ਝਗੜਾ ਕਰ ਰਹੇ ਹਨ, ਕੁਝ ਤਾਂ ਦੇਵ ਦੇਵਤੇ ਹਨ ਅਤੇ ਕੁਝ ਜਮਦੂਤ ਉਸ ਸਿੰਘਾਂ ਵਾਲੇ ਇਨਸਾਨ ਉਹਨਾਂ ਨੇ ਵੇਖਿਆ ਉੱਥੇ। ਉਹ ਕਹਿਣ ਲੱਗੇ, ਤੁਸੀਂ ਕਿਉਂ ਝਗੜਾ ਕਰ ਰਹੇ ਹੋ? ਉਹ ਜਿਹੜੇ ਧਰਮਰਾਜ ਦੇ ਜਮਦੂਤ ਸੀਗੇ ਉੱਥੇ ਸਿੰਘਾਂ ਵਾਲੇ, ਉਹ ਕਹਿਣ ਲੱਗੇ, ਇਸ ਬੰਦੇ ਨੇ ਸਾਰੀ ਉਮਰ ਹੀ ਪਾਪ ਕੀਤੇ ਹਨ, ਅਸੀਂ ਇਹਨੂੰ ਨਰਕਾਂ ਵਿੱਚ ਲੈ ਕੇ ਜਾਣਾ ਹੈ। ਉਸੇ ਸਾਈਡ ਦੇਵਤੇ ਕਹਿਣ ਲੱਗੇ, ਨਹੀਂ ਨਹੀਂ, ਇਸ ਬੰਦੇ ਨੇ ਭਾਵੇਂ ਸਾਰੀ ਉਮਰ ਪਾਪ ਕੀਤੇ ਹਨ, ਪਰ ਇਹਦੇ ਵੱਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਂਗਲ ਹੋ ਗਈ, ਹੁਣ ਇਹਦੇ ਸਾਰੇ ਹੀ ਪਾਪ ਮਾਫ ਕਰ ਦਿੱਤੇ, ਇਹਦੇ ਸਾਰੇ ਹੀ ਪਾਪ ਮਾਫ ਹੋ ਗਏ, ਇਹਨੂੰ ਹੁਣ ਸੱਚਖੰਡ ਲੈ ਕੇ ਜਾਣਾ।
ਉਹ ਲੋਕ ਇਹ ਸਭ ਦੇਖ ਰਹੇ ਸਨ ਤੇ ਕਹਿਣ ਲੱਗੇ, ਤੁਸੀਂ ਕਿਸ ਨਾਨਕ ਦੀ ਗੱਲ ਕਰਦੇ ਹੋ? ਕਿਹੜਾ ਬਾਬਾ ਨਾਨਕ? ਉਹ ਕਹਿਣ ਲੱਗੇ, ਜਿਹਦੇ ਵਾਸਤੇ ਤੁਸੀਂ ਅੱਗ ਲੈਣ ਆਏ ਹੋ ਨਾ, ਉਹੀ ਬਾਬਾ ਨਾਨਕ ਹੈ ਜਿਹਨੂੰ ਤੁਸੀਂ ਮਾਰਨ ਵਾਸਤੇ ਅੱਗ ਲੈਣ ਆਏ ਹੋ। ਇੰਨੀ ਗੱਲ ਸੁਣ ਕੇ ਸੰਗਤ ਜੀਓ ਉੱਥੋਂ ਦੌੜੇ ਤੇ ਦੌੜ ਕੇ ਉੱਥੇ ਪਹੁੰਚ ਗਏ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੇ। ਜਾ ਕੇ ਉਹਨਾਂ ਨੇ ਉਹਨਾਂ ਦੇ ਚਰਨ ਪਕੜ ਲਏ ਤੇ ਕਹਿਣ ਲੱਗੇ, ਹੇ ਬਾਬਾ, ਤੂੰ ਸਾਨੂੰ ਮਾਫ ਕਰ ਦੇ, ਅਸੀਂ ਬਹੁਤ ਹੀ ਮਾੜਾ ਕੰਮ ਕਰਨ ਲੱਗੇ ਸਨ। ਤੇ ਉਹਨਾਂ ਦੇ ਨਾਲ ਦੇ ਸਾਥੀ ਕਹਿਣ ਲੱਗੇ ਕਿ ਤੁਹਾਨੂੰ ਕੀ ਹੋ ਗਿਆ, ਤੁਸੀਂ ਇਹਦੇ ਬਾਬੇ ਦੇ ਪੈਰ ਕਿਉਂ ਫੜਦੇ ਹੋ? ਉਹ ਕਹਿਣ ਲੱਗੇ, ਇਹ ਕੋਈ ਆਮ ਬੰਦਾ, ਕੋਈ ਆਮ ਫਕੀਰ ਨਹੀਂ ਹੈ, ਇਹ ਰੱਬ ਦਾ ਰੂਪ ਹੈ। ਅਸੀਂ ਜੋ ਵੇਖਿਆ ਹੈ, ਸ਼ਾਇਦ ਤੁਸੀਂ ਵੇਖਦੇ, ਸ਼ਾਇਦ ਤੁਸੀਂ ਵੀ ਇਹ ਗੱਲ ਨਹੀਂ ਸੋਚਣੀ ਸੀ। ਉਸ ਤੋਂ ਬਾਅਦ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਖੋਲ੍ਹਿਆ ਤੇ ਗੁਰੂ ਪਾਤਸ਼ਾਹ ਦਾ ਸਤਿਕਾਰ ਕੀਤਾ, ਆਪਣੇ ਪਿੰਡ ਲੈ ਗਏ ਤੇ ਉੱਥੇ ਜਾ ਕੇ ਗੁਰੂ ਜੀ ਨੂੰ ਸੱਚੇ ਸੁੱਚੇ ਭੋਜਨ ਛਕਾਇਆ ਤੇ ਗੁਰੂ ਜੀ ਉੱਥੇ ਕੁਝ ਟਾਈਮ ਰਹੇ ਤੇ ਕਹਿਣ ਲੱਗੇ ਕਿ ਤੁਸੀਂ ਭਾਈ ਇਹ ਸਾਰੇ ਮਾੜੇ ਕੰਮ ਛੱਡ ਦੇਵੋ, ਸੱਚੀ ਕਿਰਤ ਕਰੋ। ਤੇ ਉੱਥੇ ਗੁਰੂ ਜੀ ਨੇ ਇੱਕ ਧਰਮਸ਼ਾਲਾ ਬਣਵਾਈ ਤੇ ਸਾਰੇ ਹੀ ਨਗਰ ਨੂੰ ਉੱਥੇ ਬਹਿ ਕੇ ਨਾਮ ਜਪਾਇਆ ਤੇ ਉਸ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਕੁਝ ਟੈ ਕੁਝ ਦਿਨ ਗੁਰੂ ਜੀ ਉੱਥੇ ਰਹੇ ਤੇ ਲੋਕਾਂ ਨੂੰ ਬੜਾ ਹੀ ਆਨੰਦ ਮਾਣਿਆ ਤੇ ਉੱਥੋਂ ਦੇ ਲੋਕ ਉਸ ਵੇਲੇ ਨਾਮ ਜਪਣ ਲੱਗ ਪਏ ਸਨ। ਉਸ ਤੋਂ ਬਾਅਦ ਗੁਰੂ ਜੀ ਉੱਥੋਂ ਚੱਲਦੇ ਚੱਲਦੇ ਯਾਤਰਾ ਸੰਸਾਰ ਦੀ ਕਰਨ ਵਾਸਤੇ ਤੁਰ ਗਏ। ਇਸ ਤਰ੍ਹਾਂ ਲੋਕਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ।